Because you're going home.
ਜਦੋਂ ਮਿਸਟਰ ਹੋਮਨ ਨੂੰ ਪੁੱਛਿਆ ਗਿਆ ਕਿ ਇਹਦੇ ਤੇ ਖਰਚਾ ਬਹੁਤ ਆ ਜਾਏਗਾ, ਲੋਕਾਂ ਨੂੰ ਡੀਪੋਰਟ ਕਰਨਾ ਸੌਖਾ ਨਹੀਂ ਹੈ, ਉਹ ਕਹਿੰਦੇ, ਤੁਸੀਂ ਕੰਟਰੀ ਦੀ ਨੈਸ਼ਨਲ ਸਿਕਿਉਰਿਟੀ ਨੂੰ ਖਰਚੇ ਨਾਲ ਤੋਲ ਰਹੇ ਹੋ, is it worth it? ਫਿਰ ਉਹਨਾਂ ਨੂੰ ਅਹ, ਇਹ ਪੁੱਛਿਆ ਗਿਆ ਕਿ ਦੇਖੋ, ਤੁਸੀਂ ਫੈਮਿਲੀ ਦੀ ਸੈਪਰੇਸ਼ਨ ਕਰਦੇ ਹੋ, ਕਦੇ ਕੋਈ ਬੱਚਾ ਇੱਥੇ ਰਹਿ ਗਿਆ, ਪੇਰੈਂਟਸ ਚਲੇ ਗਏ, ਕਦੇ ਪੇਰੈਂਟਸ ਇੱਥੇ ਰਹਿ ਗਏ, ਬੱਚੇ ਚਲੇ ਗਏ। ਉਹਦਾ ਆਨਸਰ ਮਿਸਟਰ ਹੋਮਨ ਦਾ ਸੀ, "Families can be deported together." ਉਹ ਕਹਿੰਦੇ, ਜਾਣਾ ਤਾਂ ਹੈਗਾ ਹੀ ਹੈ, ਜੇ ਇੱਥੇ ਰਹਿਣ ਵਾਲਾ ਵੀ ਕੋਈ ਜਾਣਾ ਚਾਹੁੰਦਾ ਤਾਂ ਉਹਨੂੰ ਵੀ ਨਾਲ ਹੀ ਭੇਜਿਆ ਜਾ ਸਕਦਾ ਹੈ। ਅਸੀਂ ਇਕੱਠੇ ਹੀ ਵਾਪਸ ਭੇਜ ਦਿੰਨੇ ਆ। ਵੈਲ, ਇਹ ਇੱਕ ਉਹ ਸਮਾਂ ਵੀ ਹੈ ਜੀ, ਮੈਂ ਯਾਦ ਦਿਵਾਉਣਾ ਚਾਹਨੀ ਆ ਕਿ ਹੁਣ ਸਮਾਂ ਥੋੜਾ ਜਿਹਾ ਔਖਾ ਆ ਰਿਹਾ। ਬਹੁਤ ਵੱਡੀ ਇੱਕ ਨਿਊਜ਼ ਸੀਗੀ ਜਿਹੜੀ ਅੱਜ ਤੋਂ ਅ, ਤਕਰੀਬਨ ਚਾਰ ਕੁ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਮਿਸਟਰ ਟਰੰਪ ਪ੍ਰੈਜ਼ੀਡੈਂਟ ਸੀਗੇ। ਮੈਕਸੀਕੋ ਬਾਰਡਰ ਤੋਂ ਇੱਕ ਪ੍ਰੈਗਨੈਂਟ ਔਰਤ ਨੇ ਬਾਰਡਰ ਕ੍ਰਾਸ ਕੀਤਾ। ਆਉਂਦੇ ਸਾਰ ਹੀ ਉਹਦੀਆਂ ਪੇਨਸ ਸ਼ੁਰੂ ਹੋ ਗਈਆਂ, ਉਹਦੀ ਡਿਲੀਵਰੀ ਬਹੁਤ ਨੇੜੇ ਸੀ। ਇਮੀਗ੍ਰੇਸ਼ਨ ਆਫੀਸਰਸ ਨੇ ਉਸ ਔਰਤ ਨੂੰ ਹਸਪੀਟਲ ਲਿਜਾ ਕੇ ਉਹਦੇ ਉਹ ਟੀਕਾ ਲਵਾਇਆ ਤਾਂ ਕਿ ਇਹਦੀਆਂ ਪੇਨਸ ਜਿਹੜੀਆਂ ਨੇ ਉਹ ਹਲਕੀਆਂ ਹੋ ਜਾਣ, ਸਾਨੂੰ ਇੰਨਾ ਸਮਾਂ ਮਿਲ ਜੇ ਕਿ ਇਹਨੂੰ ਵਾਪਸ ਅਸੀਂ ਬਾਰਡਰ 'ਚ ਮੈਕਸੀਕੋ ਭੇਜ ਦਈਏ, ਇਹਦਾ ਬੱਚਾ ਜੇ ਅਮਰੀਕਾ 'ਚ ਜੰਮੇਗਾ ਤਾਂ ਉਹ ਅਮਰੀਕਨ ਸਿਟੀਜ਼ਨ ਹੋ ਜਾਏਗਾ। ਡਾਕਟਰਸ ਤੋਂ ਉਹ ਟੀਕਾ ਲਗਵਾ ਕੇ ਤੇ ਉਸ ਔਰਤ ਨੂੰ ਕਾਰ ਦੇ ਵਿੱਚ ਬਿਠਾ ਕੇ ਇਮੀਗ੍ਰੇਸ਼ਨ ਆਫੀਸ਼ੀਅਲਸ ਨੇ ਮੈਕਸੀਕੋ ਦਾ ਬਾਰਡਰ ਪਾਰ ਕਰਵਾਇਆ ਤੇ ਉਸ ਤੋਂ ਬਾਅਦ ਉਹਨੂੰ ਉਧਰ ਸੁੱਟਤਾ ਸੀ ਔਰ ਉਹਦਾ ਬੱਚਾ ਜਿਹੜਾ ਹੈ ਉਹ ਮੈਕਸੀਕੋ ਦੇ ਵਿੱਚ ਹੋਇਆ ਸੀ। ਸੋ ਹੁਣ ਅੱਗੇ ਸਿਚੁਏਸ਼ਨਸ ਕੀ ਹੁੰਦੀਆਂ ਨੇ, ਇਹ ਕਿਹਾ ਨਹੀਂ ਜਾ ਸਕਦਾ ਹੈਗਾ। ਵੈਲ, ਉਹ ਜਦੋਂ